ਈ ਨਰਿੰਦਰ ਸਿੰਘ ਸੰਧੂ ਮੇਰਾ ਪਿੰਡ ਪਾਈਆਂ ਮੇਰੀ ਸਾਰੀ ਜ਼ਮੀਨ ਜਿਹੜੀ ਆ ਨਾ ਕੋਈ 37 ਕਨਾਲਾ ਦਿੱਲੀ ਕਟੜਾ ਹਾਈਵੇ ਦੇ ਵਿੱਚ ਆਈ ਆ ਇਹ ਮੈਂ ਕੋਈ ਆਪਣੇ ਪਿਓ ਤੋਂ ਗਾਂ ਗੋਂਦੇ ਆ ਰਹੇ 60 ਸਾਲ ਤੋਂ ਸਾਡਾ ਇੱਥੇ ਕਬਜ਼ਾ ਹੈ ਤੇ ਇਹ ਸਾਰੀ ਜ਼ਮੀਨ ਜਿਹੜੀ ਸਾਂਝੇ ਖਾਤੇ ਚ ਆਉਂਦੀ ਸੀ ਸਾਂਝਾ ਖਾਤਾ ਸਾਡੇ ਸ਼ਰੀਕਾਂ ਨਾਲ ਸੀ ਇਹਦੇ ਵਿੱਚੋਂ ਮੈਨੂੰ ਦਸਕ ਨਾਲ ਦੇ ਪੈਸੇ ਮਿਲਨੇ ਤੇ ਬਾਕੀ ਪੈਸੇ ਜਿਹੜੇ ਆ ਪ੍ਰਸ਼ਾਸਨ ਨੇ ਦੂਸਰਿਆਂ ਨੂੰ ਦੇ ਦਿੱਤੇ ਜਿਹੜੇ ਭਾਈਵਾਲ ਨੇ ਮੈਂ ਪ੍ਰਸ਼ਾਸਨ ਕੋਈ ਕਈ ਵਾਰ ਜਾ ਚੁੱਕਾ ਹਾਂ ਕਈ ਪ੍ਰਸ਼ਾਸਨ ਹੁੰਦਿਆ ਕਈ ਤੇ ਤਹਿਸੀਲਦਾਰ ਵੀ ਬਦਲ ਗਏ ਐਸਡੀਐਮ ਵੀ ਬਦਲ ਗਏ ਡੀਸੀ ਸਾਹਿਬ ਵੀ ਬਦਲ ਗਏ ਤੇ ਮੈਂ ਬੜੀਆਂ ਐਪਲੀਕੇਸ਼ਨਾਂ ਦੇ ਚੁਕਾਂ ਤੇ ਮੇਰੀ ਪ੍ਰਸ਼ਾਸਨ ਨੂੰ ਇਹੋ ਹੀ ਤੇ ਇਲਤਜਾ ਆ ਕਿ ਯਾਂ ਤੇ ਮੈਨੂੰ ਪੈਸੇ ਦਿੱਤੇ ਜਾਣ ਤੇ ਯਾਂ ਮੇਰੀ ਜ਼ਮੀਨ ਜਿੱਥੇ ਮੈਨੂੰ ਜਿੱਦਾਂ ਦੀ ਮੇਰੀ ਪਿੰਡ ਦੇ ਲਾਗੋ ਜ਼ਮੀਨ ਇਦਾਂ ਦੀ ਮੈਨੂੰ ਪਿੰਡ ਦੇ ਲਾਗੋ ਜ਼ਮੀਨ ਲੈ ਕੇ ਦਿੱਤੀ ਜਾਵੇ ਇਸ ਤੋਂ ਬਾਅਦ ਮੈਂ ਕੀ ਕਹਿ ਸਕਦਾ ਪ੍ਰਸ਼ਾਸਨ ਨੂੰ ਹੁਣ ਅੱਜ ਦੀ ਤਰੀਕ ਚ ਪ੍ਰਸ਼ਾਸਨ ਸਾਰਾ ਇਕੱਠਾ ਹੋ ਕੇ ਆਇਆ ਫੋਰਸ ਲੈ ਕੇ ਆਇਆ ਧੱਕੇ ਨਾਲ ਇਹ ਇੱਥੇ ਮਿੱਟੀ ਪਾਉਣਾ ਚਾਹੁੰਦੇ ਨੇ ਜੇ ਇਹਨਾਂ ਨੇ ਧੱਕਾ ਕੀਤਾ ਤੇ ਮੈਂ ਜੇ ਕੋਈ ਆਪਣੇ ਸਰੀਰ ਦਾ ਨੁਕਸਾਨ ਕੀਤਾ ਤੇ ਉਹਦੇ ਜ਼ਿੰਮੇਵਾਰ ਮੌਕੇ ਤੇ ਜਿਹੜਾ ਇੰਸਪੈਕਟਰ ਜਾਂ ਜੋ ਵੀ ਅਫੀਸਰ ਹੋਏਗਾ ਉਹ ਜ਼ਿੰਮੇਵਾਰ ਹੋਏਗਾ। ਐਂਡ ਇਹ ਹੋਈ ਬਾਈਆਂ ਜੀ। ਕੀ ਮੰਨ ਕਰਦੇ ਹੋ ਅੱਜ ਕੀ? ਮੰਗ ਕਹਿੰਦੇ ਆ ਵੀ ਪਹਿਲੀ ਵਾਰੀ ਪੈਸੇ ਨਹੀਂ ਪੇਮੈਂਟ ਹੋਈ ਆਪਣੇ 5 ਸਾਲ ਹੋ ਗਿਆ 7 ਸਾਲ ਹੋ ਗਿਆ 5 ਸਾਲਾਂ ਤੋਂ ਫਸਲ ਨਹੀਂ ਬਜੋਣਦੀ ਨਾਲ ਸਾਰੇ ਭੈਣ ਭਰਾ ਕੁਲਦੇ। ਧੱਕੇ ਸਾਈ ਇੰਨੀ ਨਹੀਂ ਥੋੜੀ ਨਹੀਂ ਕਹਿੰਦੇ ਮਾਰਨਾ ਵੀ ਸਰਕਾਰ ਕਹਿੰਦੇ ਕੁੱਟਣਾ ਵੀ ਰੋਣ ਵੀ ਨਹੀਂ ਦੇਣਾ। ਕਿਸ ਨੇ ਬੱਚਾ ਠਾ ਲੈਣਾ ਬੋਇਆ ਕੂਡੇ ਵਿਆਉਣੇ ਕਿਸ ਨੇ ਮੁੰਡਾ ਵਿਆਉਣਾ ਕਿਸ ਨੇ ਕੁਝ ਕਰਨਾ ਕੋਈ 20 ਕੰਮ ਰੁਕੇ ਹਾਂ ਜੀ ਮੰਗੇ ਆ ਪਈ ਪੈਸੇ ਦੇਣ ਸਾਡੇ ਦੇ ਆਪਣੇ ਕਬਜਾ ਕਰਨ ਕਿੰਨੇ ਕਿਲੇ ਜੀ ਪਹਿਲੀ ਪੇਮੈਂਟ ਨਹੀਂ ਪਹਿਲੀ ਪੇਮੈਂਟ ਨਹੀਂ ਮਿਲੀ 5 ਸਾਲਾਂ ਚ ਪਹਿਲੀ ਪੇਮੈਂਟ ਵੀ ਪਰ ਸਰਕਾਰ ਤਾਂ ਕਹਿੰਦੀ ਹੈ ਕਿ ਪੇਮੈਂਟ ਦੇ ਚੁੱਕੇ ਕੋਈ ਨਹੀਂ ਦਿੱਤੀ ਸਾਰੇ ਗੁਆ ਨੇ ਆ ਮੇਰੇ ਗੁਆਂਡੀਪੁਰ ਸਾਰੇ ਭਤੀਜੇ ਖਲੋਤੇ ਹੈ ਆਪਣੇ ਕਿੰਨੇ ਕਿਲੇ ਜੀ ਤੁਹਾਡੇ ਫੈਗ ਸਾਡੇ 4 ਢੇਰੀ ਤਾਂ ਬਹੁਤ ਤਗੜੀ ਨੇ 12 ਕਿਲੇ ਆਪਾਂ ਸਾਂਝਾ ਖਾਤੇ ਆ ਆਪਣੇ ਪੁਰਾਸ਼ਾਸਨ ਪੂਰਾ ਆਇਆ ਵਾ ਆਪਣੇ ਮਸ਼ੀਨਰੀ ਲੈ ਕੇ ਤੇ ਕੀ ਲੱਗਦਾ ਕਿ ਉਹਨਾਂ ਕਾਰਵਾਈ ਕਰਨਗੇ ਕਾਰਵਾਈਆਂ ਮਰਨ ਨੂੰ ਤਿਆਰਵਾ ਆਪਣੇ ਗਾੜੀ ਕੱਪ ਪਾਵਾਂਗੇ ਕਿਉਂ ਸਾਨੂੰ ਕੋਈ ਫਾਇਦਾ ਨਹੀਂ ਕੋਈ ਲਾਭ ਫਾਇਦਾ ਹੀ ਕੋਈ ਨਹੀਂ ਹੋਣ ਰਿਹਾ ਤੇ ਪੈੜੀਆ ਥੋੜੀ ਤੱਕੇ ਨਾ ਸਾਂਭ ਲੈ ਤੇ ਪੈਸੇ ਕੋਈ ਦੇ ਨਾ ਇਹ ਕਿਥੇ ਲਿਖਿਆ ਜੀ ਕੋਈ ਇਨਸਾਨੀਅਤ ਥੋੜੀ ਆਏ ਉਚਿਤਗਾਰੀਆਂ ਨੇ ਗੱਲ ਬਾਤ ਕੀਤੀ ਉਚਿਤਗਾਰੀਆਂ ਨੇ ਕਈ ਵਾਰਾਂ ਗਏ ਆਂ ਗਾਮਕਲਾਲ ਆਪਣੇ ਕੋਈ ਨਹੀਂ ਹੋ ਜੂਗਾ ਰੁਕੇ ਆ ਪੈਸੇ ਫਲਾਂਟਰੀ ਜੇਬ ਉਹ ਪਗੇ ਧਾੜੀ ਪਨ ਕੇ ਆ ਜੀ ਦਾ ਖਰਚਾ ਕਰਕੇ ਆਪਣੇ ਬੋਲ ਤੇ ਪੈਟਰੋਲ ਪੰਪ ਪਾ ਕੇ ਤੇਲ ਜੇ ਆਪਣੇ ਤੇ ਸਭ 200 ਰੋਜ਼ ਦਾ ਮੋਕੜ ਕੋਈ ਅਧਿਕਾਰੀ ਆ ਮੈਂ ਜੇ ਕੋਈ ਨਹੀਂ ਆਉਂਦਾ ਮੋਕਿਆ ਤੇ ਸਭ ਟਾਈਮ ਪਾਸ ਕਰਨ ਦੇ ਆਪਣੇ ਬੋਲਦੇ ਮੈਂ ਦਵਾਈ ਦੇ ਨਾਮ ਬੋਲਦੇ ਸਭ ਟਾਈਮ ਪਾਸ ਕਰਨ ਗੋਂਗਲਾਂ ਤੋਂ ਮਿੱਟੀ ਝਾੜ ਜਾਂਦੇ ਜਿੱਤੇ ਕਰਦੇ ਗੋਂਗਲਾਂ ਤੋਂ ਮਿੱਟੀ ਝਾਣਦੇ ਆ ਜਦੋਂ ਹੁੰਦੇ ਹੈ ਅਫਸਰ ਹੁੰਦੇ ਹੈ ਪਿਆਰ ਨਾਲ ਗੱਲ ਚ ਲੈ ਕੇ ਤੇ ਰਸਾ ਮਾਰ ਲਿੰਦੇ ਤੇ ਮੁੜ ਕੇ ਮਾਰ ਕੇ ਸੁਰ ਜਾਂਦੇ 5 ਸਾਲ ਤੋਂ ਜਿਹੜੇ ਬੰਦੇ ਨੂੰ ਪੈਲੀ ਆਪਣੇ ਉਤਰਾ ਪਈ ਹੀ ਆ ਪੈਸਾ ਨਹੀਂ ਦੇਣ ਦੇ ਉਹਦੀ ਫਸਲ ਨਹੀਂ ਹੋਣੀ ਉਹ ਫਾ ਨਾ ਲਊਗਾ ਮਰੂਗਾ ਨਾ ਤਾਂ ਹੋਰ ਕੀ ਕਰੂਗਾ ਪਰ ਕਿਸਾਨਾਂ ਦੇ ਹੱਕਾਂ ਦੇ ਨੀਤੀ ਕਹਿੰਦੇ ਸਰਕਾਰਾਂ ਦੀ ਬੜੀਆਂ ਆਈਆਂ ਨੇ ਇਹ ਕਾਗਜ਼ੀਆਂ ਨੀਤੀਆਂ ਆਈਆਂ ਜੋ ਦੇਣੀਆਂ ਨਹੀਂ ਗਈਆਂ ਆਪਣੇ ਬੋਲਦੇ ਨੇ ਕਾਗਜ਼ਾਂ ਚ ਇਹ ਕਿਹੜੀ ਨੀਤੀ ਆ ਵੀ ਇਹ ਇੱਕ ਬੰਦਾ ਪੈਸੇ ਵੀ ਲੈ ਜਾਏ ਤੇ ਦੂਸਰਾ ਬੰਦਾ ਜਿਹੜਾ ਵਾ ਉਹਦੀ ਜ਼ਮੀਨ ਚ ਫਸਲ ਵੀ ਨਾ ਹੋਵੇ ਤੇ ਉਹਦੇ ਪੈਸੇ ਵੀ ਜ਼ਮੀਨ ਦੇ ਕੋ ਦੂਸਰਾ ਲੈ ਜਾਏ ਇਹ ਕਿਹੜੀ ਨੀਤੀ ਆ ਸਰਕਾਰ ਸਰਕਾਰ ਦੀ ਨੀਤੀ ਆ ਸਰਕਾਰ ਬਿਠਾ ਕੇ ਬਿਠਾ ਕੇ ਕਰੇ ਮੌਕੇ ਤੇ ਅਫਸਰ ਆਉਣ ਉਹ ਵੇਖਣਾ ਵੀ ਠੀਕ ਆ ਜੱਟ ਨੂੰ ਮਾਰ ਪੈਣ ਲਈ ਉਹ 5 ਸਾਲ ਤੋਂ ਜਿਹੜੀਆਂ ਜ਼ਮੀਨਾਂ ਖੁੱਲੀਆਂ ਉਤਰਾ ਪਈਆਂ ਨਾ ਉਹਨਾਂ ਨੂੰ ਫਾਇਦਾ ਹੋਣ ਰਿਆ ਨਾ ਸਾਨੂੰ ਫਾਇਦਾ ਹੋਣ ਰਿਆ ਪੈਸੇ ਸਾਨੂੰ ਨਹੀਂ ਤੁਸੀਂ ਦੇਣ ਦੇ ਧੱਕੇ ਨਾਲ ਕਬਜ਼ੇ ਕਰਦੇ ਹੋ ਮੇਰੀ ਕਣਕ ਤੇ ਤਿੰਨ ਕਿੱਲੇ ਵਾਗੇ ਸੀਗੇ ਮੈਂ ਪਲਮਾ ਸੀਨਾ ਵਾਹਤੀ ਵੀ ਚੱਲ ਪਾ ਲੋ ਯਾਰ ਮਲਾਜਮ ਬੰਦੇ ਮਵੇਂ ਮਲਾਜਮ ਰਿਆਂ ਪੁਲਿਸ ਤੋਂ ਐਸਐਸਓ ਰਿਟਾਇਰ ਹੋਏ ਆ ਯਾ ਯਾਟਰ ਵਾਟ ਤੇ ਚੜਿਆਂ ਦੀ ਮਾਨ ਹੁੰਦਾ ਮੈਂ ਖਾ ਜਾਓ ਯਾਰ ਵਾ ਲੋ ਕੀ ਤੁਹਾਨੂੰ ਹੁਣ ਮੈਂ ਕਮਾ ਮੈਂ ਖਾਦੇ ਪੈਸੇ ਦੋਗੇ ਕਣਕ ਦੇ 2 ਤੇ 3 ਕਿੱਲੇ ਅੱਜ ਦਾ ਜਿਹੜੀ ਸਾਡੀ ਕਾਰਵਾਈ ਹੈ ਮਾਨਯੋਗ ਹਾਈ ਕੋਰਟ ਦੀ ਡਾਇਰੈਕਸ਼ਨ ਹੈ ਕਿ ਜਿਹੜਾ ਇਹ ਡਿਵੈਲਪਮੈਂਟ ਪ੍ਰੋਜੈਕਟ ਹੈ ਸਾਡਾ ਨੈਸ਼ਨਲ ਹਾਈਵੇ ਦਾ ਪ੍ਰੋਜੈਕਟ ਚੱਲ ਰਿਹਾ ਸੀਗਾ ਇਹ ਐਸਸੀ ਜਿਹੜਾ ਕਬਜ਼ਾ ਹੈ ਐਨਐਚਆਈ ਨੂੰ ਹੈਂਡਓਵਰ ਕਰਨਾ ਹੈ ਉਹ ਚ ਦਿਨ ਹੀ ਅੱਜ ਤੁਸੀਂ ਵੇਖਿਆ ਹੋਏਗਾ ਕਿ ਅਸੀਂ ਬੜੇ ਹੀ ਪੀਸਫੁਲੀ ਲੋਕਾਂ ਦੇ ਨਾਲ ਗੱਲਬਾਤ ਵੀ ਚੱਲ ਰਹੀ ਹੈ ਜੇ ਕਿਸੇ ਦਾ ਕੋਈ ਸਾਂਝੇ ਖਾਤੇ ਦਾ ਰੋਲਾ ਹੈ ਉਹ ਵੀ ਅਸੀਂ ਇਹਨਾਂ ਨਾਲ ਸੁਣ ਕੇ ਅਸੀਂ ਜਲਦ ਤੋਂ ਜਲਦ ਉਲਝਾਵਾਂਗੇ ਬਾਕੀ ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਪੇਮੈਂਟਾਂ ਦਿੱਤੀਆਂ ਅੱਜ ਅਸੀਂ ਕਬਜ਼ਾ ਹੈਂਡਓਵਰ ਕਰ ਰਹੇ ਹਾਂ ਨੈਚਿੰਗ ਉਹਨਾਂ ਜਿਹੜੀ ਮੇਨ ਗੱਲ ਹੈ ਕਿ ਅਸੀਂ ਇੱਥੇ ਨਾਲ ਪੁਲਿਸ ਲਗਾਈ ਹੈ ਨਾ ਡਿਊਟੀ ਮੈਜਿਸਟਰ ਉਸ ਕਰਕੇ ਲਗਾਇਆ ਹੈ ਸਾਡੇ ਕੋਲ ਨਾਲ ਐਂਬੂਲੈਂਸਿਸ ਵਗੈਰਾ ਵੀ ਹੈਗੀਆਂ ਕਿਸੇ ਤਰੀਕੇ ਦਾ ਕੋਈ ਬਜ਼ੁਰਗ ਹੈ ਜਾਂ ਕਿਸੇ ਨੂੰ ਕੋਈ ਆਪਣੀ ਦਿੱਕਤ ਹੁੰਦੀ ਹੈ ਤੇ ਅਸੀਂ ਮੈਡੀਕਲੀ ਫਰਸਟ ਹੈਂਡਲ ਦੇ ਪਾਈਏ ਬਾਕੀ ਜ਼ਰੂਰੀ ਗੱਲ ਇਹ ਹੈ ਕਿਉਂਕਿ ਡਿਵੈਲਪਮੈਂਟ ਪ੍ਰੋਜੈਕਟ ਹੈ ਤੇ ਬਾਰ ਬਾਰ ਸਾਨੂੰ ਹਾਈ ਕੋਰਟ ਅਟ੍ਰੈਕਸ਼ਨਾਂ ਹੋ ਰਹੀਆਂ ਸੀਗੀਆਂ ਕਿ ਕਬਜ਼ਾ ਦਵਾਓ ਤਾਂ ਜੋ ਲੋਕਾਂ ਦੇ ਲਈ ਜਿਹੜਾ ਡਿਵੈਲਪਮੈਂਟ ਪ੍ਰੋਜੈਕਟ ਹੈ ਉਹਨਾਂ ਨੂੰ ਹੈਂਡਓਵਰ ਕੀਤਾ ਜਾ ਕੇ ਇਸ ਕਰਕੇ ਅਸੀਂ ਅੱਜ ਜਿਹੜੀ ਆ ਪਿੰਡ ਵੇਖੇ ਤਕਰੀਬਨ ਜਿਹੜਾ ਗ ਟੋਟਲ 16 ਸਾਰਾ ਪਿੰਡ ਤੋਂ ਦੇਇਆ ਹੈ ਹਨਾ 7 10 12 ਪਿੰਡ ਜਿਹੜੇ ਆ ਵਟਾਲੇ ਦੇ ਆ ਦੋਨੇ ਪਾਸੇ ਆਪਣੀਆਂ ਕਾਰਵਾਈ ਚੱਲ ਰਹੀ ਹੈ ਤੇ ਸ਼ਾਮ ਤੱਕ ਸਾਡੀ ਕੋਸ਼ਿਸ਼ ਹੈ ਕਿ ਅਸੀਂ ਜਿਹੜਾ ਹੈਂਡਓਵਰ ਕਰ ਸਰ ਨਰੇਂਦਰ ਸਿੰਘ ਦੀ ਮੰਗ ਹੈ ਕਿ ਜਾਂ ਤੇ ਮੈਨੂੰ ਜ਼ਮੀਨ ਐਕਵਾਇਰ ਕਰਤੀ ਜਿਹੜੀ ਹੈਗੀ ਆ ਉਹਦੀ ਜਾਂ ਤੇ ਮਵਜਜ਼ ਦਿੱਤਾ ਜਾਵੇ ਜਾਂ ਫਿਰ ਮੈਨੂੰ ਜਿਹੜੀ ਬਣਦੀ ਹੈ ਦੀ ਜ਼ਮੀਨ ਆ ਉਹ ਦਿੱਤੀ ਜਾਵੇ ਦੇਖੋ ਜੀ ਅਰੇ ਵਿੱਚ ਜਿਸ ਤਰ੍ਹਾਂ ਕਿ ਜੇ ਅਸੀਂ ਰੈਵਨਿਊ ਦੀ ਗੱਲ ਕਰੀਏ ਹੁਣ ਤੁਸੀਂ ਵੀ ਸੁਣਿਆ ਹੋਏਗਾ ਕੋਈ ਕਹਿ ਰਿਹਾ ਕਿ ਸਾਨੂੰ ਪੇਮੈਂਟ ਨਹੀਂ ਮਿਲੀ ਬਿਕੋਜ਼ ਆਫ ਸਾਂਝਾ ਖਾਤਾ ਹੁਣ ਸਾਂਝੇ ਖਾਤੇ ਚ ਹੁੰਦਾ ਕਿ ਜਿੰਨੇ ਵੀ ਭਰਾ ਭਾਈਵਾਲ ਨੇ ਸਾਰਿਆਂ ਦਾ ਹਿੱਸਾ ਬੰਦਾ ਉਹਦੇ ਵਿੱਚੋਂ ਜਿਸਨਾਂ ਨੂੰ ਕਿਹਾ ਕਿ ਅਸੀਂ ਸਪੀਡ ਅਪ ਕਰ ਦਾਂ ਕਿਉਂਕਿ ਅੰਨਾਂ ਦੀ ਬਾਅਦ ਵਿੱਚ ਜਿਹੜੀ ਹੈ ਉਹ ਵਟਾਂਦਰਾ ਹੁੰਦਾ ਹੈ ਵਟਾਂਦਰਾ ਹੋ ਕੇ ਜਿਹੜੀ ਐਨਏਸੀ ਚ ਜ਼ਮੀਨ ਆਏਗੀ ਉਹਨੂੰ ਦਿੱਤਾ ਜਾਏਗਾ ਤੇ ਮੇਰੀ ਪੂਰੀ ਲੋਕਾਂ ਦੇ ਨਾਲ ਇਹੀ ਅਪੀਲ ਹੈ ਕਿ ਅੱਜ ਅਸੀਂ ਪੀਸਫੁਲੀ ਦੇ ਦੇਣਾ ਕਿਸੇ ਦਾ ਵੀ ਕੋਈ ਆਪਣੀ ਦਿੱਕਤ ਹੈ ਉਹ ਆਫਿਸ ਆ ਕੇ ਸਾਨੂੰ ਕਹਿਣ ਅਸੀਂ ਸਪੀਡ ਉਡੀ ਬੇਚੀ ਦੋਰਾ ਹਲਕਾ ਰਾਕੇ ਦਮਾ ਏਰੀਆ ਵਿੱਚ ਜਿਹੜੇ ਆਪਣੇ ਸ਼ਹਿਰਾਂ ਦੇ ਨਾਮ ਲੱਗਦਾ ਏਰੀਆ ਜਾਂ ਸੜਕਾਂ ਦੇ ਨਾਮ ਲੱਗਦੇ ਜਿਨ੍ਹਾਂ ਦੇ ਘਰ ਆ ਰਿਹਾ ਜਿਨ੍ਹਾਂ ਦੀਆਂ ਕੋਈ ਸਮਲੇ ਕੰਦ टाकी ਘਰ ਦੀ ਕੇ ਦਾ ਉਰ ਵੀ ਮੁਆਵਜ਼ਾ ਦਿੱਤੇ ਜਾ ਰਹੇ ਹੈ ਬਲਾਸੇ ਮੇਰੀ ਲੋਕਾਂ ਨੇ ਵੀ ਅਪੀਲ ਹੈ ਕਿ ਜੇ ਕਿਸੇ ਦਾ ਘਰ ਦਾ ਥੋੜਾ ਜਿਹਾ ਗੇਟ ਆ ਗਿਆ ਜਾਂ ਕੰਦ ਆ ਗਈ ਹੈ ਸਾਡੇ ਵੱਲ ਕੋਸ਼ਿਸ਼ ਰਹੇਗੀ ਕਿ ਅਸੀਂ ਵੱਦ ਤੋਂ ਵੱਦ ਨੂੰ ਉਹਦਾ ਵੀ ਮੁਆਵਜ਼ਾ ਦਵਾ ਦਈਏ ਇੱਕ ਤਾਂ ਜਿਹੜਾ ਬਾਰੇ ਅੜਿਆ ਪਿਆ ਨੈਸ਼ਨਲ ਹੈਂਡਿੰਗ ਹਾਂਜੀ ਕਿੰਨੇ ਕਿਲੋਮੀਟਰ ਦਾ ਦਾਇਰਾ ਜਿਹੜਾ ਵਾ ਅੜਿਆ ਦੇਖੋ ਜੀ ਹੁਣ ਇੱਥੇ ਦਾ ਜਿਹੜਾ ਹੈ ਕਿ ਸਾਡਾ ਤਕਰੀਬਨ ਜੋ ਲੈਫਟਓਵਰ ਕਹਿ ਰਹੇ ਆ ਅਪਰੋਕਸੀਮੇਟਲੀ 10-12 ਕਿਲੋਮੀਟਰ ਦਾ ਇੱਥੇ ਦਾ ਤੇ ਬਟਾਲਾ ਦਾ ਵੀ ਸੇਮ 10-12 ਕਿਲੋਮੀਟਰ ਦਾ ਤੇ ਉਹੀ ਜਿਹੜਾ ਲੈਫਟਓਵਰ ਹੋਰ ਕਈ ਸਟੈਚਿਸ ਨੇ ਜਿਹੜਾ ਵੱਧ ਘੱਟ ਹੋ ਸਕਦਾ ਮੌਕੇ ਤੇ ਕੰਪਲੀਟਲੀ ਜਿਹੜਾ ਸਟ੍ਰੈਚ ਹੈ ਉਹ ਅਸੀਂ ਹੈਂਡਓਵਰ ਕਰਾਂਗੇ